ਚੱਲ ਮਨਾ, ਇੱਕ ਵਾਰੀ ਪੇਕੇ ਜਾ ਕੇ ਤੇ ਵੇਖਾਂ, ਫਿਰ ਕੀ ਹੋਇਆ, ਨਹੀਂ ਸੁਣਨਗੇ ਫਿਰ ਵੀ ਕੋਸ਼ਿਸ਼ ਕਰਾਂਗੀ ਗੱਲ ਦੱਸਣ ਦੀ ਪੂਰੀ, ਵਿਸ਼ਵਾਸ ਤੇ ਕਰਨਗੇ ਨਾ ਧੀ ਦੁਖੀ ਆ। ਉੱਤੋਂ ਇਹ ਸੋਨੂੰ ਕੀ ਕਰਦਾ ਪਿਆ, ਇਹਦੇ ਸਾਰੇ ਕਾਰਨਾਮੇ ਦੱਸਾਂ ਜਾ ਕੇ, ਨਹੀਂ ਤੇ ਮੇਰਾ ਤੇ ਘਰ ਬਰਬਾਦ ਹੋਣਾ ਕੋਈ ਨਾ ਬਚਾ ਸਕੇਗਾ।
ਕਿੰਨਾ ਟਾਈਮ ਹੋ ਗਿਆ ਮੰਮੀ ਜੀ ਤੇ ਰਣਜੀਤ ਨੂੰ ਗਿਆ, ਘਰੇ ਆਏ ਹੀ ਨਹੀਂ। ਆਣ ਕੇ ਦੱਸਦੇ ਤਾਂ ਸਹੀ, ਜਿਹੜਾ ਨਵਾਂ ਬਿਜ਼ਨਸ ਕਰਨਾ ਵਾ ਉਹਦਾ ਕੀ ਬਣਿਆ ਵਾ। ਚੱਲ ਸ਼ੁਕਰ ਹੈ ਰੱਬ ਨੇ ਸਾਡੇ ਤੇ ਇੰਨੇ ਵਧੀਆ ਦਿਨ ਲਿਆਂਦੇ। ਜੇ ਨਾ ਸਾਡੀ ਹੈਲਪ ਕਰਦੇ ਵਿਮਲ ਦੀਦੀ ਹੁਣੀ ਤੇ ਅਸੀਂ ਕੀ ਕਰਦੇ? ਐਵੇਂ ਕਹਿੰਦੇ ਆ ਕਿ ਮਹਾਰਾਜ ਕੋਈ ਨਾ ਕੋਈ ਸਹਾਰਾ ਬੰਦੇ ਨੂੰ ਜ਼ਰੂਰ ਦਿੰਦਾ ਵਾ ਜਦੋਂ ਉਹਦੇ ਤੇ ਔਖਾ ਟਾਈਮ ਹੁੰਦਾ ਵਾ। ਉਹਨਾਂ ਨੇ ਤੇ ਉਹ ਅਹਿਸਾਨ ਕਰਤਾ ਸਾਡੇ ਤੇ ਜਿਹੜਾ ਅਸੀਂ ਕਦੀ ਨਹੀਂ ਭੁੱਲ ਸਕਦੇ। ਚੱਲ ਬਾਬਾ ਜੀ ਸਾਡਾ ਨਵਾਂ ਕੰਮ ਤੋਰ ਦੇਣ ਤੇ ਸਾਡੀ ਆਈ ਚਲਾਈ ਚੱਲਣ ਲੱਗ ਪਏ ਤੇ ਹੋਰ ਕੀ ਚਾਹੀਦਾ ਵਾ। ਮੇਰਾ ਘਰ ਵਾਲਾ ਵਿਚਾਰਾ ਤੇ ਦਿਹਾੜੀ ਕਰਨ ਨੂੰ ਤਿਆਰ ਹੋਇਆ ਪਿਆ ਸੀ, ਦਿਹਾੜੀਆਂ ਕਰ ਕਰ ਗੁਜ਼ਾਰੇ ਕਰਨ ਡਿਆ ਸੀ। ਜਿਹੜੇ ਕੰਮ ਉਹਨੇ ਵਿਚਾਰੇ ਨੇ ਕਦੀ ਨਹੀਂ ਕੀਤੇ ਉਹ ਕਰਦਾ ਪਿਆ ਸੀ। ਤੇ ਮੰਮੀ ਜੀ ਮੰਮੀ ਜੀ ਵਿਚਾਰੇ ਇੱਥੋਂ ਤੱਕ ਕਹਿਣ ਡੇ ਸੀ, ਅਸੀਂ ਕਿਸੇ ਨੂੰ ਪੁੱਛ ਮੈਨੂੰ ਰੋਟੀ ਬਣਾਉਣ ਤੇ ਕਿਸੇ ਦੇ ਘਰ ਲਾ ਦੇ, ਮੈਂ ਬਣਾਇਆ ਕਰੂੰਗੀ ਪੁੱਤ, ਮੈਂ ਘਰੇ ਕੀ ਕਰਨਾ ਵਾ। ਠੀਕ ਹੀ ਕਹਿੰਦੇ ਆ, ਗਰੀਬੀ ਬਹੁਤ ਕੁਝ ਕਰਾ ਦਿੰਦੀ ਆ। ਸ਼ੁਕਰ ਆ ਬਾਬਾ ਜੀ ਤੁਸੀਂ ਸਾਨੂੰ ਬਚਾ ਲਿਆ, ਨਹੀਂ ਤੇ ਆਪਾਂ ਹੋਰ ਪਤਾ ਨਹੀਂ ਕਿਹੜੇ ਕਿਹੜੇ ਕੰਮ ਕਰਨੇ ਸੀ ਹੱਲੇ। ਵਿਮਲ ਦੀਦੀ ਨੇ ਤੇ ਸਾਡੇ ਤੇ ਅਹਿਸਾਨ ਕਰਕੇ ਸਾਨੂੰ ਸਾਰੀ ਉਮਰ ਦਾ ਕਰਜ਼ਦਾਰ ਬਣਾ ਲਿਆ। ਇਹ ਕਿੱਦਾਂ ਤੁਰੀ ਜਾਂਦੀ ਹੈ ਮੂੰਹ ਚੁੱਕ ਕੇ? ਅਜੇ ਤੇ ਉਦਣ ਆਈ ਸੀ।
ਵੀਰੇ, ਮੰਮੀ ਕਿੱਥੇ ਹੋ?
ਹਾਂਜੀ, ਕਿੱਧਰ? ਸਤਿ ਸ਼੍ਰੀ ਅਕਾਲ।
ਮੰਮੀ ਸਤਿ ਸ਼੍ਰੀ ਅਕਾਲ।
ਤੇ ਸਤਿ ਸ਼੍ਰੀ ਅਕਾਲ ਬੁਲਾਉਣੀ ਵੀ ਭੁੱਲ ਗਈ ਆ। ਹੋਰ ਦੱਸ, ਠੀਕ ਠਾਕ ਆ? ਆ ਜਾ
ਮੰਮੀ ਕਿੱਥੇ ਹੈ?
ਭੈਣ, ਆ ਜਾ, ਬਹਿ ਜਾ। ਐਡੀ ਕਾਹਲੀ ਕਾਹਤੋਂ ਆ? ਪਾਣੀ ਪੀਣਾ ਵਾ?
ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਤੁਸੀਂ ਬੜੇ ਅਸਮਾਨ ਨੂੰ ਚੜੇ ਫਿਰਦੇ ਹੋ।
ਅੱਛਾ, ਕੀ ਹੋਇਆ? ਆਈ ਕਿੱਧਰ ਆ?
ਵੀਰੇ ਕਿੱਥੇ ਹੈ? ਮੰਮੀ ਕਿੱਥੇ ਹੈ? ਦੱਸੋ ਮੈਨੂੰ।
ਕੀ ਹੋ ਗਿਆ? ਵੀਰਾ ਮੰਮੀ ਘਰ ਨਹੀਂ ਹੈਗਾ, ਦੋਨੇ ਜਣੇ ਕਿਤੇ ਗਏ ਨੇ ਕਿਸੇ ਕੰਮ।
ਘਰ ਨਹੀਂ?
ਤੂੰ ਦੱਸ ਕਿੱਧਰ ਆਈ ਆ, ਬੋਲ।
ਕਿਹੜਾ ਕੰਮ ਪੈ ਗਿਆ ਉਹਨਾਂ ਨੂੰ? ਚਲੋ
ਤੇ ਤੈਨੂੰ ਵੀ ਤਾਂ ਕੋਈ ਨਾ ਕੋਈ ਪਿਆ ਹੀ ਆ ਜਿਹੜਾ ਪਰਸ ਚੁੱਕ ਕੇ ਇੱਥੇ ਆ ਗਈ ਆ।
ਤੇ ਮੈਂ ਉਹਨਾਂ ਨਾਲ ਮੈਂ ਆਪਣੀ ਮਾਂ ਨਾਲ ਗੱਲ ਕਰਨੀ ਸੀ।
ਉਹ ਬਹਿ ਜਾ ਭੈਣ, ਬਹਿ ਜਾ।
ਮੰਮੀ ਕਿੱਥੇ ਹੈ? ਨਾਲੇ ਤੂੰ ਕੀ ਕਹਿੰਦੀ ਪਈ ਹੈ? ਬਿਜ਼ਨਸ ਸਟਾਰਟ ਕਰਨਗੇ, ਨਵਾਂ ਕੰਮ ਕਰਨਾ ਵਾਸਤੇ ਪੈਸੇ ਚਾਹੀਦੇ ਆ। ਕੱਲ ਤੱਕ ਤੇ ਤੁਸੀਂ ਰੋਂਦੇ ਫਿਰਦੇ ਸੀ ਕਿ ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ।
ਵਾਧੂ ਪੈਸੇ ਆ ਗਏ ਸਾਡੇ ਕੋ ਬਾਬਾ ਜੀ ਦੀ ਕਿਰਪਾ ਨਾਲ।
ਅੱਛਾ, ਰਾਤੋਂ ਰਾਤ ਤੇ ਤੁਹਾਡੇ ਕੋਲ ਪੈਸੇ ਆ ਗਏ।
ਹਾਂ, ਰਾਤੋਂ ਰਾਤ ਪੈਸੇ ਆ ਗਏ।
ਸਾਨੂੰ ਪੈਸੇ ਦਿੱਤੇ ਆ ਵਿਮਲ ਦੀਦੀ ਨੇ। ਤੈਨੂੰ ਮੈਂ ਅੱਗੇ ਵੀ ਬੋਲ ਚੁੱਕੀ ਆ ਕਿ ਉਹਨਾਂ ਨੇ ਸਾਨੂੰ ਪੈਸੇ ਦਿੱਤੇ ਬਿਜ਼ਨਸ ਨਵਾਂ ਸਟਾਰਟ ਕਰਨ ਵਾਸਤੇ ਆਪਣੇ ਭਰਾ ਨੂੰ ਤੇ ਭਰਜਾਈ ਨੂੰ, ਕਿ ਤੁਸੀਂ ਚੰਗੀ ਰੋਟੀ ਖਾਓ ਤੇ ਤੁਸੀਂ ਰੁਲੋ ਨਾ।
ਕਿਹੜਾ ਬਿਜ਼ਨਸ ਆ ਉਹ ਤਰਪਾਈ ਕਰਨ ਦਾ? ਕਿਹੜਾ ਬਿਜ਼ਨਸ? ਕਿ ਤੂੰ ਵੀ ਸਲਾਈਆਂ ਕਰਨ ਲੱਗੀ ਐ?
ਨੀ ਜਾ ਮੂੰਹ ਧੋ ਜਾ ਕੇ।
ਕਿ ਤੂੰ ਵੀ ਸਲਾਈਆਂ ਤੇ ਉੱਥੇ ਚੱਲੀ ਦੁਕਾਨਾਂ ਤੇ ਕਰਨ?
ਜਦੋਂ ਜਦੋਂ ਤੈਨੂੰ ਪਤਾ ਲੱਗਾ ਨਾ ਕਿ ਉਹ ਕਿਹੜਾ ਬਿਜ਼ਨਸ ਕਰਨ ਡਏ ਆ ਤੇ ਕਿੱਥੋਂ ਤੱਕ ਪਹੁੰਚ ਗਏ ਨੇ ਤਰਪਾਈਆਂ ਕਰ ਕਰਕੇ, ਤੇ ਆ ਤੇਰੇ ਜਿਹੜੇ ਡੇਲੇ ਆ ਨਾ, ਇਹ ਅੱਡੇ ਦੇ ਅੱਡੇ ਰਹਿ ਜਾਣੇ ਆ।
ਹੂੰ। ਹਾਂ, ਚੱਲ ਨੀ, ਬਹੁਤੀਆਂ ਨਾ ਚੱਪਾ ਚੱਪਾ ਨਾ ਮਾਰ ਝੂਠੀਏ। ਵਿਮਲ ਨੇ ਕਿੱਥੋਂ ਦੇਣੇ ਪੈਸੇ? ਉਹਨਾਂ ਦਾ ਤੇ ਆਪਣਾ ਗੁਜ਼ਾਰਾ ਨਹੀਂ ਚੱਲਦਾ ਤੇ ਉਹਨਾਂ ਨੇ ਤੁਹਾਨੂੰ ਕਿੱਥੋਂ ਦੇਣੇ ਐ? ਉਹ ਆਪਣਾ ਟੱਬਰ ਪਾਲਣ, ਓਨਾ ਹੀ ਬਥੇਰਾ ਹੈ।
ਨੀ ਮੈਂ ਤੈਨੂੰ ਕਹਿਣ ਡਈ ਆ, ਕਿਤੇ ਭੁਲੇਖੇ 'ਚ ਨਾ ਮਰ ਜੀ। ਇਹ ਵਿਮਲ ਉਹ ਵਿਮਲ ਨਹੀਂ ਰਹੀ ਨਾ, ਉਹ ਰਾਜੂ ਭਾਜੀ ਰਾਜੂ ਭਾਜੀ ਰਹੇ ਆ।
ਕਿਉਂ, ਨਾਂ ਬਦਲ ਲਿਆ ਉਹਨੇ? ਅੱਛਾ, ਉਹਨਾਂ ਨੇ ਨਾਂ ਬਦਲ ਲਿਆ ਆਪਣੇ?
ਨੀ ਨਾ, ਉਹਨਾਂ ਦਾ ਤੇ ਸਾਰਾ ਕੁਝ ਬਦਲਿਆ ਗਿਆ ਈ। ਮਕਾਨ, ਬਿਜ਼ਨਸ, ਹਾਂ ਬਿਜ਼ਨਸ, ਮਕਾਨ, ਹੋਟਲ, ਪਤਾ ਨਹੀਂ ਕੀ ਕੀ ਖਰੀਦ ਲਿਆ ਈ।
ਦੂਜਾ ਲੈ ਲਿਆ ਹੋਣਾ ਹੈ ਕਿਰਾਏ ਤੇ।
ਹੋਰ ਤੈਨੂੰ ਕੀ ਦੱਸਾਂ। ਤੇ ਅੱਜ ਸਾਡੀ ਹੈਲਪ ਵੀ ਕੀਤੀ ਊ। ਅੱਜ ਅਸੀਂ ਨਵਾਂ ਬਿਜ਼ਨਸ ਸਟਾਰਟ ਕਰਨ ਲੱਗੇ ਆ ਸਿਰਫ ਉਹਨਾਂ ਦੀ ਬਦੌਲਤ।
ਮੈਨੂੰ ਨਾ ਇਹ ਫੁਕਰੀਆਂ ਫੁਕਰੀਆਂ ਨਾ ਮਾਰ, ਮੈਨੂੰ ਤੇਰੀ ਕਿਸੇ ਗੱਲ ਤੇ ਨਾ ਯਕੀਨ ਨਹੀਂ ਹੈਗਾ, ਠੀਕ ਹੈ? ਕਿਉਂ ਝੂਠੀਆਂ ਮਾਰਦੀ ਪਈ ਐ? ਤੁਹਾਡੇ ਕੋਲ ਇੰਨਾ ਪੈਸਾ ਹੈਗਾ ਸੀ ਕਿ ਤੁਸੀਂ ਬਿਜ਼ਨਸ ਖੋਲ ਲਿਆ, ਤੇ ਜਿਹੜੀ ਧੀ ਦੁਖੀ ਐ, ਧੀ ਦੀ ਮਦਦ ਨਹੀਂ ਕੀਤੀ ਤੇ ਨਾਲ ਆਈ ਜਾਂਦੀ ਵਿਮਲ ਦਾ। ਵਿਮਲ ਨੇ ਕਿੱਥੋਂ ਮਦਦ ਕਰਨੀ? ਇਹ ਕਿਸੇ ਨਾ ਬੇਵਕੂਫ ਕਿਸੇ ਹੋਰ ਨੂੰ ਬਣਾਈ। ਤੈਨੂੰ ਮੇਰਾ ਨਾ ਰੋਣਾ ਨਹੀਂ ਦਿਖਿਆ। ਕੱਲ ਮੈਂ ਰੋਂਦੀ ਕੁਰਾਂਦੀ ਆਈ ਆ ਕਿ ਮੇਰੀ ਮਦਦ ਕਰੋਗੇ, ਕਿਸੇ ਆਸ ਨਾਲ ਆਈ ਆ, ਤੇ ਮੇਰੀ ਮਦਦ ਨਾ ਕੀਤੀ ਗਈ ਤੁਹਾਡੇ ਤੋਂ।
ਗੁਰਪ੍ਰੀਤ, ਜਿੱਦਣ ਮੈਂ ਤੇਰੇ ਘਰ ਗਈ ਸੀ ਨਾ, ਉਦਣ ਮੈਂ ਵੀ ਇੱਥੋਂ ਰੋ ਕੇ ਗਈ ਸੀ ਤੇ ਰੋ ਕੇ ਹੀ ਉੱਥੋਂ ਵਾਪਸ ਆਈ ਸੀ। ਤੂੰ ਮੇਰੀ ਮਦਦ ਕੀਤੀ ਸੀ? ਮਦਦ ਤੂੰ ਮੇਰੇ ਆਪਣੇ ਪੈਸੇ ਨਹੀਂ ਦਿੱਤੇ। ਤੂੰ ਤੇ ਅੱਜ ਸਾਡੇ ਕੋਲ ਹੈਲਪ ਮੰਗਣ ਆਈ ਆ ਨਾ ਦੋ ਵਾਰੀ, ਤੇ ਅਸੀਂ ਤੈਨੂੰ ਹੈਲਪ ਨਹੀਂ ਦਿੱਤੀ। ਮੈਂ ਆਪਣੇ ਪੈਸੇ ਲੈਣੇ ਸੀ ਤੇਰੇ ਕੋਲ ਆਪਣੇ, ਮੈਨੂੰ ਤੂੰ ਉਹ ਨਹੀਂ ਦਿੱਤੇ। ਆਪਣੇ ਦਿਨ ਯਾਦ ਕਰ।
ਮੈਨੂੰ ਤਾਂ ਲੱਗਦਾ ਤੁਸੀਂ ਵੀ ਠੱਗੀਆਂ ਠੋਰੀਆਂ ਕਰਨੀਆਂ ਸ਼ੁਰੂ ਕਰਤੀਆਂ।
ਸਾਰੇ ਤੇਰੇ ਵਰਗੇ ਨਹੀਂ ਆ।
ਤਾਂ ਹੀ ਬਿਜ਼ਨਸ ਖੜੇ ਹੁੰਦੇ, ਇੰਜ ਤੇ ਬਿਜ਼ਨਸ ਨਹੀਂ ਹੁੰਦੇ।
ਹਾਂ, ਤੈਨੂੰ ਚੰਗੀ ਤਰ੍ਹਾਂ ਪਤਾ ਹੈ ਨਾ, ਤੈਨੂੰ ਚੰਗੀ ਤੈਨੂੰ ਚੰਗੀ ਤਰ੍ਹਾਂ ਪਤਾ ਆ ਕਿ ਠੱਗੀਆਂ ਠੋਰੀਆਂ ਮਾਰ ਕੇ ਹੀ ਬਿਜ਼ਨਸ ਖੜੇ ਹੁੰਦੇ ਆ, ਕਿਉਂਕਿ ਤੂੰ ਤੂੰ ਸਾਰਾ ਕੁਝ ਕੀਤਾ ਹੈ ਨਾ, ਤੇਰਾ ਐਕਸਪੀਰੀਅੰਸ ਬਹੁਤ ਹੈਗਾ।
ਇੰਜ ਤੇ ਦਿਹਾੜੀਆਂ ਹੀ ਲੱਗਦੇ ਆ, ਲੋਕੀ ਦਿਹਾੜੀਆਂ ਤੇ ਜਾਂਦੇ। ਉਹ ਮੈਨੂੰ ਨਾ ਬਹੁਤੀਆਂ ਗੱਲਾਂ ਨਾ ਸੁਣਾ।
ਹੁਣ ਕੀ ਭਾਲਦੀ ਆ ਉਹਨਾਂ ਤੋਂ?
ਹਾਂ,
ਕੀ ਭਾਲਦੀ ਆ? ਕੀ ਕਹਿਣਾ ਰਣਜੀਤ ਨੂੰ ਤੇ ਮੰਮੀ ਨੂੰ? ਬੋਲ।
ਮੈਨੂੰ ਕੰਮ ਹੈਗਾ।
ਕੰਮ? ਮੇਰੀ ਗੱਲ ਸੁਣ ਲਾ, ਅਸੀਂ ਤੇਰੀ ਕੋਈ ਹੈਲਪ ਨਹੀਂ ਕਰ ਸਕਦੇ, ਜੋ ਮਰਜ਼ੀ ਹੋ ਜੇ।
ਉਹ ਤੇ ਦਿਖਦਾ ਹੀ ਪਿਆ, ਤੁਸੀਂ ਕਿਹੜੀ ਮੇਰੀ ਮਦਦ ਕਰਨੀ ਹੈ?
ਜਿਹੜੇ ਆ ਜਿਹੜੇ ਜਿਹੜੇ ਹੁਣ ਸਾਡੇ ਕੋਲ ਚਾਰ ਪੈਸੇ ਹੈਗੇ ਆ ਨਾ, ਅਸੀਂ ਆਪਣਾ ਬਿਜ਼ਨਸ ਸਟਾਰਟ ਕਰਨਾ ਵਾ, ਸਾਨੂੰ ਵਿਮਲ ਦੀਦੀ ਨੇ ਦਿੱਤੇ ਆ।
ਤੁਸੀਂ ਆਪਣੇ ਜੋਗੇ ਹੀ ਹੋ।
ਅਸੀਂ ਤੇਰੀ ਕੋਈ ਹੈਲਪ ਨਹੀਂ ਕਰ ਸਕਦੇ। ਬਾਕੀ ਰਹੀ ਗੱਲ, ਜੇ ਤੇਰਾ ਪਿੱਛੇ ਧਿਆਨ ਆ ਨਾ, ਤੇ ਰਣਜੀਤ ਨੂੰ ਤੇ ਮੰਮੀ ਜੀ ਨੂੰ ਕੱਲ ਫੋਨ ਕਰਕੇ ਪੁੱਛ ਲਈ ਕਿ ਉਹ ਤੇਰੀ ਹੈਲਪ ਕਰਨ ਲਈ ਤਿਆਰ ਆ ਕਿ ਨਹੀਂ ਤਿਆਰ। ਮੈਨੂੰ ਪਤਾ ਉਹ ਨਹੀਂ ਤਿਆਰ ਤੇ ਨਾ ਮੈਂ ਕਰਨ ਦੇਣੀ ਹੁਣ।
ਮੈਂ ਨਾ ਤੈਨੂੰ ਆਪਣਾ ਕੋਈ ਦੁੱਖ ਜਾਂ ਕੋਈ ਹੈਲਪ ਨਹੀਂ ਲੈਣ ਆਈ, ਨਾ ਤੈਨੂੰ ਸੁਣਾਉਣ ਆਈ ਕੁਛ। ਮੈਂ ਨਾ ਆਈ ਆਪਣੇ ਭਰਾ ਕੋ ਹੈਲਪ ਲੈਣ ਆਈ, ਆਪਣੀ ਮਾਂ ਕੋ ਲੈਣ ਆਈ ਹਾਂ। ਉਹਨਾਂ ਨੂੰ ਮੈਂ ਦੱਸਣ ਆਈ ਹਾਂ ਕਿ ਉਹਨਾਂ ਦਾ ਜਵਾਈ ਸੋਨੂੰ ਕੱਲ ਦਾ ਘਰੇ ਨਹੀਂ ਪਰਤਿਆ।
ਅੱਛਾ, ਜਿੱਦਣ ਤੇਰੇ ਕੋ ਗਿੜਗੜਾ ਕੇ ਪੈਸੇ ਮੰਗੇ ਸੀ ਮੈਂ ਆਪਣੇ, ਜਿੱਦਣ ਮੇਰਾ ਟੱਬਰ ਇੱਥੇ ਰੋਲ ਕੇ ਰੱਖ ਗਈ ਸੀ, ਉਦਣ ਤੇਰਾ ਭਰਾ ਨਹੀਂ ਸੀ ਕਿ ਉਦਣ ਤੇਰੀ ਮਾਂ ਨਹੀਂ ਸੀ? ਤੇਰਾ ਭਰਾ ਜਿੱਦਣ ਮਰਨ ਚਲ ਗਿਆ ਸੀ, ਉਦਣ ਤੇਰਾ ਭਰਾ ਨਹੀਂ ਸੀ?
ਮੈਨੂੰ ਕੀ ਪਤਾ ਮਰਨ ਚੱਲ ਗਿਆ, ਮੈਂ ਤੇ ਨਹੀਂ ਭੇਜਿਆ, ਮੈਂ ਭੇਜਿਆ ਉਹਨੂੰ ਮਰਨੇ?
ਉਦਣ ਤੈਨੂੰ ਸ਼ਰਮ ਹਯਾ ਨਹੀਂ ਆਈ? ਤੇਰੀ ਮਾਂ ਨੂੰ ਇੱਥੇ ਭਾਵੇਂ ਅਟੈਕ ਹੋ ਜਾਂਦਾ ਦੁੱਖ ਨਾਲ, ਉਦਣ ਤੇਰੀ ਮਾਂ ਨਹੀਂ ਸੀ? ਅੱਜ ਤੈਨੂੰ ਨੋਟ ਚਾਹੀਦੇ ਤੇ ਅੱਜ ਤੇਰਾ ਭਰਾ ਤੇ ਅੱਜ ਤੇਰੀ ਮਾਂ ਬਣ ਗਈ ਹੈ।
ਨੋਟ ਨਹੀਂ ਮੈਨੂੰ ਚਾਹੀਦੇ।
ਮੇਰੀ ਗੱਲ ਸੁਣ ਲੈ, ਇੱਥੋਂ ਚੱਲ ਜਾ, ਧੱਕੇ ਮਾਰ ਕੇ ਨਾ ਤੈਨੂੰ ਮੈਂ ਕੱਢਦਾ।
ਮੈਨੂੰ
ਤੇ ਬਾਕੀ ਉਹਨਾਂ ਨਾਲ
ਧੱਕੇ ਮਾਰਨ ਦੀ ਕੋਈ ਲੋੜ ਨਹੀਂ ਹੈ, ਮੇਰਾ ਵੀ ਘਰ ਹੈ ਜਿਹੜਾ ਤੂੰ ਧੱਕੇ ਮਾਰੇਂਗੀ। ਚੱਲੀ ਆ ਮੈਂ ਤੇ।
ਫੋਨ ਫੋਨ ਕਰਕੇ ਨਾ ਉਹਨਾਂ ਨੂੰ ਤੇ ਪੁੱਛ ਲਈ ਕੱਲ ਵੀ ਉਹ ਤੈਨੂੰ ਹੈਲਪ ਕਰਦੇ ਆ ਕੁਝ। ਮੇਰੇ ਹਿਸਾਬ ਨਾਲ ਤੈਨੂੰ ਕੋਈ ਹੈਲਪ ਨਹੀਂ ਕਰਨਗੇ। ਲੱਗੀ ਸਮਝ? ਨਾ ਉੱਚੀ ਆਵਾਜ਼ 'ਚ ਬੋਲ ਤੇ ਨਾ ਮੇਰੇ ਕੋਲ ਬੁਲਵਾ।
ਹਾਂ, ਤੂੰ ਦੱਸੇਂਗੀ, ਤੈਨੂੰ ਜ਼ਿਆਦਾ ਪਤਾ ਹੈ ਕਿ ਹੈਲਪ ਕਰਨਗੇ ਕਿ ਨਹੀਂ ਕਰਨਗੇ।
ਮੈਂ ਕਰਨ ਨਹੀਂ ਦੇਣੀ, ਮੈਂ ਕਰਨ ਨਹੀਂ ਦੇਣੀ, ਮੈਂ ਕਰਨ ਨਹੀਂ ਦੇਣੀ।
ਅੱਛਾ, ਵੇਖਦੀ ਹਾਂ ਕਿਵੇਂ ਰੋਕਦੀ ਆ, ਵੇਖਦੀ ਤੂੰ ਵੀ ਕਿਵੇਂ।
ਇਹ ਸਾਡੀ ਆਸ ਤੇ ਨਾ ਬੈਠੀ ਰਹੀਂ, ਜਾ ਜਾ ਕੇ ਕਿਸੇ ਹੋਰ ਦਾ ਬੂਹਾ ਖੜਕਾ ਲਾ ਟਾਈਮ ਨਾਲ, ਐਵੇਂ ਲੇਟ ਹੋ ਜਾਏਗੀ।
ਹਾਂ ਚੱਲ।
ਜਾ ਨਿਕਲ।
ਤੇਰੇ ਮੂੰਹ ਲੱਗਦਾ ਕੌਣ ਹੈ? ਮੈਂ ਨਹੀਂ ਲੱਗਦੀ ਤੇਰੇ ਮੂੰਹ, ਸਮਝ ਲੱਗੀ? ਨਾਲੇ ਨਾ ਮੇਰੇ ਕਰਕੇ ਕਿਸੇ ਦੀ ਹਾਲਤ ਖਰਾਬ ਨਹੀਂ ਹੋਈ, ਤੇਰੀ ਆਪਣੀ ਐਸ਼ ਮਸਤੀਆਂ ਕਰਕੇ ਹੋਈ ਹੈ ਹਾਲਤ ਖਰਾਬ, ਜਿਹੜੇ ਤੇਰੇ ਫਾਲਤੂ ਖਰਚੇ ਕਰਦੀ ਰਹੀ ਹੈ ਤੇ ਤੂੰ ਸਾਰੀ ਸਾਰਾ ਮੇਰੇ ਤੇ ਇਲਜ਼ਾਮ ਥੋਪਤਾ ਹੈ।
ਅੱਛਾ, ਤੇ ਲਾਇਆ ਕਿੰਨੇ ਸੀ ਮੈਨੂੰ ਇਸ ਚਾਟੇ?
ਤੈਨੂੰ ਹੀ ਸ਼ੌਂਕ ਚੜਿਆ ਤੇ ਸ਼ੌਂਕ ਤਾਂ ਤੈਨੂੰ ਹੀ, ਮੈਨੂੰ ਵੇਖ ਕੇ ਜਰਿਆ ਨਹੀਂ ਜਾਂਦਾ ਸੀ ਤੈਨੂੰ।
ਕਿੰਨੇ ਲਾਇਆ ਸੀ? ਕਿਉਂ ਐਡੀ ਵੱਡੀ ਰਕਮ ਦੀ ਕਮੇਟੀ ਪਵਾਈ ਸੀ ਤੂੰ? ਆਪਣੇ ਘਰ ਖਾਣ ਵਾਸਤੇ ਪਵਾਈ ਸੀ ਨਾ ਕਿ ਖਾਊਂਗੀ ਮੈਂ, ਮੇਰੀ ਸਹੇਲੀ ਦੀ ਵੀ ਤੇ ਆਪਣੀ ਵੀ। ਦਸ ਲੱਖ ਰੁਪਈਆ ਨਿਕਲਿਆ ਨਾ ਹੁਣ, ਹੁਣ ਲੱਗੂ ਪਤਾ ਤੈਨੂੰ। ਐਦਾਂ ਨਿਕਲਦੇ ਹੁੰਦੇ ਠੱਗੀਆਂ ਦੇ ਜਿਹੜੇ ਪੈਸੇ ਨਾ।
ਮੈਨੂੰ ਨਹੀਂ ਲੱਗਦਾ ਪਤਾ।
ਇੱਕ ਮਿੰਟ ਚੁੱਪ ਕਰਕੇ ਸੁਣ ਲਾ। ਇਹ ਜਿਹੜੇ ਠੱਗੀਆਂ ਦੇ ਪੈਸੇ ਆ ਨਾ ਗੁਰਪ੍ਰੀਤ, ਇਹ ਇਦਾਂ ਹੀ ਹੌਲੀ ਹੌਲੀ ਨਿਕਲਦੇ ਹੁੰਦੇ ਆ। ਇਹ ਅਗਲੇ ਜਨਮ 'ਚ ਗੁਰਪ੍ਰੀਤ ਕੁਛ ਨਹੀਂ ਹੈਗਾ, ਇਸੇ ਜਨਮ 'ਚ ਹੀ ਸਾਰੇ ਹਿਸਾਬ ਕਿਤਾਬ ਲੈਂਦਾ ਰੱਬ ਤੇ ਲੈਣ ਡਿਆ ਈ। ਬਾਕੀ ਤੂੰ ਆਪਣੀ ਮਾਂ ਨਾਲ ਗੱਲ ਕਰ ਲਈ ਫੋਨ ਤੇ, ਚੰਗਾ? ਜਾ, ਮੈਨੂੰ ਕੰਮ ਬੜੇ ਆ, ਵਿਹਲੀ ਨਹੀਂ ਹੈਗੀ ਤੇਰੇ ਵਾਂਗੂ ਮੈਂ।
ਕਰ ਲਾਂਗੀ। ਹਾਂ, ਆਈ ਵੱਡੀ ਮੈਨੂੰ ਮੱਤਾ ਦੇ, ਮੈਨੂੰ ਮੱਤਾ ਨਾ ਜ਼ਿਆਦੀਆਂ ਦੇ। ਹਾਂ।
ਮੈਂ ਕਾਹਦੀ ਮੱਤ ਦੇਣੀ ਤੈਨੂੰ? ਹੁਣ ਤੇ ਮੱਤ ਦੇਣ ਲਈ ਰਿਹਾ ਹੀ ਕੁਛ ਨਹੀਂ ਹੈ ਤੇਰੇ ਕੋਲ ਜਿਹੜੀ ਤੈਨੂੰ ਮੈਂ ਮੱਤ ਦੇਵਾਂ।
ਹਾਏ ਗੁਰਪ੍ਰੀਤ, ਆ ਤੂੰ ਕੀ ਕਰ ਬੈਠੀ ਹੈ? ਇੰਨਾ ਕੁ ਤੇ ਤੂੰ ਮਦਦ ਲੈਣ ਆਈ ਸੀ, ਫਿਰ ਤੂੰ ਭਾਬੀ ਨੂੰ ਵੱਧ ਘੱਟ ਬੋਲ ਕੇ ਆਈ ਹੈ। ਇਹਨੇ ਤੇ ਮਦਦ ਨਾ ਕਰਨ ਦਿੱਤੀ ਭਰਾ ਨੂੰ ਜਾਂ ਮਾਂ ਨੂੰ, ਫੇਰ ਰੋਕ ਲਿਆ। ਕਹਿੰਦੀ ਤੇ ਪੂਰੀ ਗਰੰਟੀ ਨਾ ਪਈ ਕਿ ਮੈਂ ਮਦਦ ਨਹੀਂ ਕਰਨ ਦੇਣੀ। ਜੇ ਇਹਨਾਂ ਨੇ ਮਦਦ ਨਾ ਕੀਤੀ ਤੇ ਮੈਂ ਕਿਹਦਾ ਬੂਹਾ ਖੜਕਾਵਾਂਗੀ?
ਗੁਰਪ੍ਰੀਤ, ਮੈਨੂੰ ਇਸ ਗੱਲ ਦਾ ਬੜਾ ਦੁੱਖ ਆ ਕਿ ਭਾਜੀ ਦਾ ਕੋਈ ਪਤਾ ਨਹੀਂ ਕਿ ਭਾਜੀ ਕਿੱਥੇ ਹੋਣਗੇ ਤੇ ਘਰੇ ਨਹੀਂ ਆਏ ਕੱਲ ਪਰਸੋਂ ਦੇ। ਪਰ ਤੇਰੇ ਨਾਲ ਇਹ ਸਾਰਾ ਕੁਝ ਹੋਣਾ ਹੀ ਚਾਹੀਦਾ ਸੀ। ਕਹਿੰਦੇ ਆ ਨਾ, ਕਰਨੀਆਂ ਭਰਨੀਆਂ ਸਭ ਇੱਥੇ ਹੀ ਆ, ਜਿੱਥੇ ਮਰਜ਼ੀ ਬੰਦਾ ਭੱਜ ਲੇ ਉਹਨੂੰ ਭੁਗਤਣਾ ਹੀ ਪੈਣਾ ਹੈ। ਉਹੀ ਹਾਲਾਤ ਹੁਣ ਤੇਰੇ ਹੋਏ ਪਏ ਆ, ਇਹ ਤੇ ਤੈਨੂੰ ਭੁਗਤਣਾ ਹੀ ਪਊਗਾ। ਜੋ ਕੁਛ ਤੂੰ ਮੇਰੇ ਨਾਲ ਕੀਤਾ ਤੇ ਪਤਾ ਨਹੀਂ ਹੋਰ ਕਿੰਨੇ ਲੋਕਾਂ ਨਾਲ ਕੀਤਾ। ਮੇਰੀ ਤੇ ਗੱਲ ਛੱਡ, ਹਾਂ ਜਿਹੜੇ ਵਿਚਾਰੇ ਗਰੀਬ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਥੋੜ੍ਹੇ ਥੋੜ੍ਹੇ ਪੈਸੇ ਜੋੜ ਜੋੜ ਕੇ ਕਮੇਟੀਆਂ ਪਾਉਂਦੇ ਆ ਤੇ ਦੋ ਸਾਲ ਥੋੜ੍ਹੀ ਥੋੜ੍ਹੀ ਕਮੇਟੀ ਦਿੰਦੇ ਰਹਿੰਦੇ ਆ, ਤੇ ਜਦ ਰਕਮ ਇਕੱਠੀ ਹੁੰਦੀ ਆ ਤੇ ਕਮੇਟੀ ਵਾਲੀ ਜਨਾਨੀ ਕਹਿ ਦਿੰਦੀ ਆ, ਹੈਗੀ ਨਹੀਂ ਕਮੇਟੀ ਤੁਹਾਡੀ, ਪੂਰੀ ਹੋ ਗਈ ਆ।
ਹੁਣ ਮਿਲਣੀ ਨਹੀਂ, ਕੋਈ ਦੀਨ ਧਰਮ ਹੀ ਨਹੀਂ ਕਮੇਟੀਆਂ ਵਾਲੀਆਂ ਦਾ। ਉਦੋਂ ਉਹਨਾਂ ਤੇ ਕੀ ਬੀਤਦੀ ਹੈ। ਇਸੇ ਕਰਕੇ ਕਹਿੰਦੇ ਆ ਕਿ ਕਿਸੇ ਦਾ ਹੱਕ ਖਾ ਕੇ ਬੰਦਾ ਕਦੀ ਇਸ ਦੁਨੀਆ ਤੇ ਖੁਸ਼ ਨਹੀਂ ਰਹਿ ਸਕਦਾ। ਗੁਰਪ੍ਰੀਤ, ਤੈਨੂੰ ਤੇ ਬੜੀ ਛੇਤੀ ਜਲਵਾ ਦਿਸਣ ਲੱਗ ਪਿਆ। ਠੀਕ ਹੀ ਕਹਿੰਦੇ ਆ, ਅਰਦਾਸਾਂ ਕਦੀ ਵਿਰਥਾ ਨਹੀਂ ਜਾਂਦੀਆਂ। ਏਦਾਂ ਹੀ ਮੈਂ ਕਲਪੀ ਸੀ ਆਪਣੇ ਘਰ ਰੋ ਰੋ ਕੇ, ਵਿਲਕ ਵਿਲਕ ਕੇ ਤੇਰੇ ਅੱਗੇ ਵੀਹ ਵਾਰ ਫਰਿਆਦ ਕੀਤੀ ਸੀ, ਗੁਰਪ੍ਰੀਤ ਮੇਰੇ ਪੈਸੇ ਦੇ ਦੇ, ਗੁਰਪ੍ਰੀਤ ਮੇਰੇ ਪੈਸੇ ਦੇ ਦੇ, ਮੇਰੇ ਹਾਲਾਤ ਬਹੁਤ ਖਰਾਬ ਹੁੰਦੇ ਜਾਣ ਡੇ ਆ। ਪਰ ਤੂੰ ਮੇਰੀ ਇੱਕ ਨਹੀਂ ਮੰਨੀ। ਉੱਤੋਂ ਟੀਚਰਬਾਜ਼ੀਆਂ ਕੀਤੀਆਂ ਤੁਸੀਂ ਦੋਵਾਂ ਜੀਆਂ ਨੇ। ਚੱਲ ਭੱਜੇ ਫਿਰੋ ਹੁਣ ਦੋਵੇਂ।
ਗਰਮੀ ਬੜੀ ਆ। ਨੀ ਸ਼ੰਮੀ, ਨੀ ਪਾਣੀ ਘੁੱਟ ਲੈ ਕਿਤੇ, ਗੁੜਗੁੜੇ ਗਰਮੀ ਆਈ ਤੇ ਕਿਤੇ ਤਪ ਕੇ ਆਏ ਬਾਹਰੋਂ, ਇੱਕ ਆਏ ਵੀ ਤੁਰ ਕੇ ਕਿਤੇ।
ਕਿੱਥੇ ਗਈ ਐ?
ਹਾਂ, ਕਿਤੇ ਕਿੱਥੇ
ਮਾਰੋ ਆਵਾਜ਼ ਨੂੰ ਦੂਰੋਂ।
ਆ ਗਈ, ਆ ਗਈ ਆ, ਹੌਸਲਾ ਵੀ ਕਰ ਲਓ, ਮੈਂ ਵੇਖ ਲਿਆ ਸੀ ਬਾਰੀ ਥਾਣੀ ਤੁਹਾਨੂੰ।
ਚਲੇ ਗਈ ਆ? ਨਹੀਂ, ਗ- ਗਰਮੀ ਬੜੀ ਆ ਨਾ, ਹੌਸਲਾ ਕਿੱਥੇ ਹੁੰਦਾ ਵਾ।
ਫੜੋ ਪਾਣੀ। ਗਰਮੀ ਤੇ ਅੰਤਰੀ ਅੱਤ ਦੀ ਪੈਣ ਡਈ ਆ ਤੇ ਹੁੱਸੜ ਜਿਹਾ ਲੱਗ ਜਾਂਦਾ।
ਕਿਤੇ ਤੂੰ ਬਾਹਰ ਨਿਕਲ ਕੇ ਵੇਖ ਕੀ ਹਾਲ ਆ, ਤੂੰ ਬੂਹੇ ਚੋਂ ਨਾ ਆਵਾਜ਼ਾਂ ਮਾਰੇਂਗੀ ਪਾਣੀ ਲਿਆ ਤੇ ਆਖੀ। ਹੋਰ ਕੀ ਕਰਨ ਡਈ ਆ?
ਮੈਂ ਬਸ ਮੰਮੀ ਘਰ ਦਾ ਹੀ ਕੰਮ, ਹੋਰ ਮੈਂ ਕੀ ਕਰਨਾ ਵਾ। ਮੇਰੀ ਗੱਲ ਸੁਣੋ, ਬਣੀ ਕੋਈ ਗੱਲ ਫਿਰ ਉਧਰ ਦੀ ਕੰਮ ਦੀ?
ਹਾਂ, ਗੱਲ ਤੇ ਬਣ ਗਈ ਆ।
ਕੀ ਬਣਿਆ? ਸੱਚੀ?
ਹਾਂ,
ਕਦੋਂ ਕੁ ਸਟਾਰਟ ਹੋਣਾ ਨਵਾਂ ਕੰਮ?
ਬਸ ਸਟਾਰਟ ਹੋ ਗਿਆ ਸਮਝੋ। ਮੈਂ ਕੁਛ ਪੈਸੇ ਫੜਾ ਆਇਆ ਵਾਂ।
ਅੱਛਾ, ਐਡਵਾਂਸ ਦੇ ਤੇ?
ਹਾਂ, ਤੇ ਬਸ ਆਪਣਾ ਕੰਮ ਸਟਾਰਟ ਹੀ ਆ ਹੁਣ ਸਮਝੋ ਤੁਸੀਂ।
ਚੱਲ ਵਧੀਆ। ਤੇ ਕਦੋਂ ਕੁ ਮਾਲਕ ਕੀ ਕਹਿੰਦੇ, ਕਦੋਂ ਕੁ ਸਟਾਰਟ ਕਰਨਾ ਫਿਰ?
ਬਸ ਦਿਹਾੜੀ ਲੰਘ ਆ, ਇਹਨਾਂ ਦਾ ਕੰਮ ਕਿਤੇ ਹੋਰ ਚੱਲਣ ਦਿਆ ਵਾ। ਉਹ ਕਹਿੰਦੇ ਬਸ ਸਾਡਾ ਇੱਕ ਦੋ ਦਿਨ ਤੱਕ ਖਤਮ ਹੋਣਾ ਕੰਮ, ਉਸ ਤੋਂ ਬਾਅਦ ਤੁਹਾਡਾ ਕੰਮ ਸਟਾਰਟ ਕਰ ਦੇਣਾ ਜੀ।
ਤੇ ਜਿਹੜੇ ਪਹਿਲੇ ਉਹ ਬਿਜ਼ਨਸ ਕਰਨ ਡਏ ਨੇ ਮੁੰਡੇ, ਉਹਨਾਂ ਨੂੰ ਪੁੱਛਿਆ ਜੇ ਨਾ ਵੀ ਚੰਗਾ ਵਾ ਨਾ ਬਿਜ਼ਨਸ?
ਹਾਂ ਹਾਂ, ਲੈ ਮੈਂ ਐਰਕੀ ਨਾ ਕੋਈ ਧੋਖਾ ਨਹੀਂ ਖਾਂਦਾ। ਐਰਕੀ ਮੈਂ ਸਾਰੀ ਗੱਲ ਕਰਕੇ ਤੇ ਫਿਰ ਕੰਮ ਸਟਾਰਟ ਕਰਨ ਲੱਗਾ ਵਾਂ।
ਚੱਲ ਵਧੀਆ।
ਮੈਂ ਜਿਹੜੇ ਬਿਜ਼ਨਸ ਕਰਦੇ ਆ ਨਾ, ਉਹਨਾਂ ਪੂਰੀ ਜਾਣਕਾਰੀ ਲਈ। ਨਾਲ ਮੈਂ ਦੋ ਦਿਨ ਵਿੱਚ ਰਿਹਾ ਉਹਨਾਂ ਦੇ ਨਾਲ, ਕਿੱਦਾਂ ਦਾ ਕੰਮ ਚੱਲਣ ਦਿਆ, ਕਿੱਦਾਂ ਮੈਂ ਲਾਗੇ ਬੰਨੇ ਸਾਰਾ ਕੁਝ ਪੁੱਛਿਆ ਐਰਕੀ।
ਅੱਛਾ। ਅੱਛਾ,
ਐਰਕੀ ਨਹੀਂ ਇਦਾਂ ਦਾ ਕੋਈ ਚੱਕਰ ਹੁੰਦਾ।
ਚੱਲ ਵਧੀਆ, ਮਹਾਰਾਜ ਹੁਣ ਮਿਹਰ ਰੱਖੇ, ਆਪਣਾ ਕੰਮਾਂ 'ਚ ਸਾਡੇ 'ਚ ਬਰਕਤਾਂ ਪਵੇ ਤੇ ਚੱਲ ਸਾਡੇ ਵੀ ਹਨਾ ਦਿਨ ਸੌਖੇ ਆ ਜਾਣ ਕਿਤੇ।
ਕੰਮ ਤਾਂ ਪਹਿਲਾਂ ਵੀ ਮਾੜਾ ਨਹੀਂ ਸੀ ਸ਼ੰਮੀ ਆਪਣਾ, ਥੋੜੀ ਆਪਣੇ ਕੋਲ ਗਲਤੀ ਹੋ ਗਈ। ਚੱਲ ਕੋਈ ਨਹੀਂ, ਥੋੜਾ ਐਰਕੀ ਥੋੜਾ ਧਿਆਨ ਰੱਖਾਂਗੇ।
ਮੈਂ ਉਹ ਤੇ ਆਖਣ ਡਈ ਆ ਵੀ ਹੁਣ ਪੈਸੇ ਉਹ ਦੇ ਕੇ ਗਏ ਨੇ ਤੇ ਹੁਣ ਕਿਸੇ ਸਾਰਥੇ ਲਾਇਓ ਵੀ ਜਿਹੜਾ ਆਪਣਾ ਕੰਮ ਸਾਰਾ ਵਧੀਆ ਚੱਲੇ, ਤੰਗੀ
ਹੂੰ, ਬਿਲਕੁਲ ਬਿਲਕੁਲ। ਨਹੀਂ ਨਹੀਂ ਯਾਰ,
ਨਹੀਂ, ਹੁਣ ਇਸ ਤਰ੍ਹਾਂ ਹੀ ਇਸ ਤਰ੍ਹਾਂ
ਦੂਰ ਹੋਵੇ।
ਕਿਤੇ ਇੱਕ ਪਰਸੈਂਟ ਰਿਸਕ ਨਹੀਂ ਲੈਣਾ ਮੈਂ।
ਹੀ ਕਰੂੰਗਾ ਹੁਣ।
ਆਈ ਮੈਂ ਗਲਾਸ ਰੱਖ।
ਸਹੀ ਨਾ ਮੰਮੀ, ਵਧੀਆ ਹੋ ਗਿਆ, ਸਿਰਦਰਦੀ ਖਤਮ ਹੋਈ ਥੋੜੀ ਆਪਣੀ ਅੱਜ।
ਚੱਲ ਚੰਗਾ ਪੁੱਤ, ਅੱਗੇ ਬੜਾ ਆਪਾਂ ਘਾਟਾ ਖਾਦਾ, ਕਿਤੇ ਮਹਾਰਾਜ ਬਰਕਤ ਪਾਊਗਾ, ਆਪਣਾ ਵੀ ਕੰਮ ਚੱਲੂਗਾ।
ਨਾਲੇ ਮੇਰਾ ਕੰਮ ਹੋਰ।
ਚੱਲ ਭਲਾ ਹੋਵੇ ਉਹਨਾਂ ਦਾ, ਵੇਖ ਪੈਸੇ ਦੇ ਗਏ ਆ ਵੀ ਚੱਲ ਗਾਂਹ ਆਪਣਾ ਕੰਮ ਚਲਾ ਲਓ, ਹੈ ਕਿ ਨਹੀਂ?
ਸਹੀ ਗੱਲ ਆ।
ਹੁਣ ਆਪਾਂ ਦੂ
ਹਾਂ, ਤਾਂ ਅਚਾਨਕ ਮੁੰਡਾ ਮੈਨੂੰ ਮਿਲ ਪਿਆ, ਉਹਨੇ ਸਲਾਹ ਬੜੀ ਵਧੀਆ ਦੇਤੀ ਮੈਨੂੰ।
ਹੁਣ ਦੂਣੇ ਤਿੱਗਣੇ ਕਰਨੇ ਆਪਾਂ, ਕਮਾਈ ਕਰਨੀ ਰੱਜ ਕੇ, ਨਾਲੇ ਕਮਾਈ ਕਰਕੇ ਜਿਹੜਾ ਵਿੱਚੋਂ ਹੋਊਗਾ ਪ੍ਰੋਫਿਟ ਉਹ ਉਹਨਾਂ ਨੂੰ ਮੋੜਾਂਗੇ, ਅਗਲੇ ਵੀ ਖੁਸ਼ ਵੀ ਵੇਖ ਇਹਨਾਂ ਦੇ ਪੁੱਤ ਨੇ ਕਿੰਨੀ ਕਮਾਈ ਕੀਤੀ, ਅਸੀਂ ਦੇ ਕੇ ਗਏ ਆ।
ਨਾ
ਤੇ
ਹਾਂ ਮਾਤਾ, ਮੈਂ ਸ਼ਾਰਟਕਟ ਵਾਲੇ ਚੱਕਰ 'ਚ ਤੇ ਪੈਂਦਾ ਨਹੀਂ ਹੁਣ। ਮਿਹਨਤ ਕਰਾਂਗੇ, ਹੌਲੀ ਹੌਲੀ ਬਣਾਵਾਂਗੇ।
ਮੈਂ ਵੇਖ ਲਿਆ ਅੱਗੇ ਹਿਸਾਬ ਕਿਤਾਬ, ਵੇਖਿਆ ਕਿਹੋ ਕਿਹੋ ਜਿਹੇ ਦਿਨ ਰਹੇ ਸਾਡੇ ਤੇ, ਪਰ ਨਹੀਂ ਸਹੀ ਆ।
ਹੌਲੀ ਹੌਲੀ ਪੁੱਤ ਹੁੰਦਾ ਕੰਮ।
ਆਵੇ ਆ ਗਈ, ਇੱਧਰ ਹੋ ਜਾਓ, ਬਹਿ ਲੈਣ ਦੋ।
ਰਣਜੀਤ, ਮੇਰੀ ਗੱਲ ਸੁਣੋ।
ਹਾਂਜੀ।
ਮੰਮੀ ਜੀ, ਤੁਹਾਡੇ ਮਗਰੋਂ ਆਈ ਸੀ ਗੁਰਪ੍ਰੀਤ।
ਗੁਰਪ੍ਰੀਤ ਆਈ ਸੀ?
ਹਾਂ।
ਕੀ ਕਹਿੰਦੀ ਸੀ?
ਤੇ ਤੁਹਾਨੂੰ ਪਤਾ ਹੀ ਆ ਮੈਂ ਘਰੇ ਸੀ।
ਹਾਂ।
ਤੇ ਉਹ ਨਾ ਬਸ ਟੈਨਸ਼ਨ 'ਚ ਹੈਗੀ ਸੀ ਤੇ ਬਸ ਏਦਾਂ ਹੀ ਸੁਣਾਉਣ ਲੱਗ ਪਈ ਮੈਨੂੰ। ਤੇ ਕਹਿੰਦੀ ਆ ਵੀ ਜਿਹੜੇ ਸੋਨੂ ਭਾਜੀ ਆ ਨਾ, ਉਹਨਾਂ ਨੂੰ ਦੋ ਦਿਨ ਹੋ ਗਏ ਉਹ ਘਰ ਨਹੀਂ ਆਏ ਤੇ ਕਲਪੀ ਪਈ ਸੀ ਉਹਨਾਂ ਦੇ ਹੱਥੋਂ।
ਅੱਛਾ।
ਹਾਂ, ਕਹਿੰਦੀ ਵੀ ਕਿਸੇ ਨੇ ਮੈਨੂੰ ਦੱਸਿਆ ਵਾ ਵੀ ਉਹ ਸ਼ਰਾਬ ਪੀ ਜਾਂਦੇ ਆ ਤੇ ਆਂਦੀ ਉਹਨਾਂ ਨੂੰ ਲੱਗੀ ਆ ਟੈਨਸ਼ਨ ਤੇ ਉਹ ਘਰੇ ਹੀ ਨਹੀਂ ਹੁਣ ਆਉਣ ਡਏ। ਤੇ ਆਂਦੀ ਸਾਨੂੰ ਇੰਨਾ ਜ਼ਿਆਦਾ ਘਾਟਾ ਪੈ ਗਿਆ ਵਾ, ਘਾਟਾ ਤੇ ਤੁਹਾਨੂੰ ਪਤਾ ਹੀ ਆ ਵੀ ਕੁਝ ਤੇ ਨਿਕਲੇ ਆ ਮੇਰੇ ਪੈਸੇ ਤੇ ਕੁਝ ਸੋਨੂ ਭਾਜੀ ਨੂੰ ਕੰਪਨੀ 'ਚ ਅਲੱਗ ਘਾਟਾ ਪੈ ਗਿਆ ਵਾ, ਕਿਉਂਕਿ ਸੋਨੂ ਭਾਜੀ ਵੀ ਇਹਦੇ ਵਾਂਗੂ ਮਾਰਦਾ ਸੀ ਠੱਗੀਆਂ ਠੋਰੀਆਂ।
ਹੂੰ ਹੂੰ
ਤੇ ਉਹ
ਆਹ ਤੇ ਇੱਕ ਵਾਰ ਇੱਕ ਵਾਰ ਤੇ ਮੁੱਦੇ ਮੂੰਹ ਡਿੱਗ ਪਏ ਆ ਨਾ।
ਬਸ ਤੇ ਇੱਥੇ ਡਈ ਸੀ ਕਲਪਣ ਵੀ ਰਣਜੀਤ ਵੀਰੇ ਨੂੰ ਕਹੋ ਵੀ ਮੇਰੀ ਹੁਣ ਹੈਲਪ ਕਰੇ ਤੇ ਮੰਮੀ ਨੂੰ ਕਹੋ ਮੇਰੀ ਹੁਣ ਹੈਲਪ ਕਰੇ। ਤੇ ਮੈਂ ਤਾਂ ਦੇਤਾ ਜੇ ਕੋਰਾ ਜਵਾਬ।
ਹੂੰ, ਕ- ਚੰਗਾ ਕੀਤਾ ਹੀ। ਹੈਲਪ ਦੀ ਕੀ ਕਰੀਏ, ਸਵਾਹ ਕਰੀਏ? ਉਹਨੇ ਸਾਡੇ ਲਈ ਕੀ ਕੀਤਾ ਸੀ? ਮੈਨੂੰ ਤਾਂ ਉਹ ਦਿਨ ਯਾਦ ਆਉਂਦੇ ਆ ਜਿੱਦਣ ਮੈਨੂੰ ਘਰੇ ਮੋੜਿਆ ਇਹਨੇ। ਤੇ ਸੋਨੂੰ ਕੀ ਕਹਿੰਦਾ ਪਤਾ ਸੀ? ਚਿੱਤਾ ਮੈਂ ਉਹਦੇ ਘਰੇ ਸੁਣ ਕੇ ਆਇਆ। ਕਹਿੰਦਾ ਇਹਨੂੰ ਫਿਰ ਖਵਾਉਣਾ ਤੇ ਬਾਹਰੋਂ ਕਹਿੰਦਾ ਭਿੱਜਾ ਭਿੱਜਾ ਕੁਲਚਾ ਮਾਰ ਇਹਦੇ ਮੂੰਹ ਤੇ। ਮੈਨੂੰ ਦਿਨ ਯਾਦ ਹੋ ਜੇ, ਮੈਂ ਨਹੀਂ ਜਾਂਦਾ ਉਹਦੇ ਨਾਲ ਕਰੀ ਵੀ।
ਰਣਜੀਤ, ਮੈਨੂੰ ਕੀ ਭੁੱਲਣਾ ਹੈ, ਮੈਂ
ਚੱਲ
ਹਾਂ,
ਵੀ ਤਾਂ ਤੁਹਾਡੇ ਨਾਲ ਹੀ ਗਈ ਸੀ ਜਦੋਂ ਹਾਂ ਗੱਲਾਂ ਕਹਿਣ ਡਏ ਸੀ ਤੇ ਮੈਂ ਵੀ ਸੁਣਿਆ ਹੀ। ਜਦੋਂ ਉਹ ਮੇਰੇ ਘਰ ਆਉਂਦੀ ਹੈ ਨਾ ਤੇ ਮੇਰਾ ਪਤਾ ਕੀ ਦਿਲ ਕਰਦਾ ਆ ਕਿ ਮੈਂ ਬਾਂਹ ਫੜ ਕੇ ਤੇ ਜਨਾਨੀ ਨੂੰ ਬਾਹਰ ਕੱਢਦਾ। ਮੈਂ ਸਿਰਫ ਤੁਹਾਡੇ ਤੋਂ ਡਰਦੀ ਦੋਵਾਂ ਮਾਂ ਪੁੱਤਾਂ ਤੋਂ ਕੁਛ ਨਹੀਂ ਕਹਿੰਦੀ ਹੈਗੀ।
ਮੇਰਾ ਵੀ ਏਦਾਂ ਦਿਲ ਕਰਦਾ।
ਤੇ ਮੈਂ ਪਹਿਲੇ ਕੱਲ ਸੁਣੀ ਗਈ, ਸੁਣੀ ਗਈ, ਸੁਣੀ ਗਈ। ਫਿਰ ਮੈਂ ਉਹਨੂੰ ਇੰਨੀ ਗੱਲ ਕਹੀ, ਮੈਂ ਕਿਹਾ ਗੁਰਪ੍ਰੀਤ ਮੇਰੀ ਗੱਲ ਸੁਣ, ਮੈਂ ਕਿਹਾ ਤੇਰਾ ਭਰਾ ਤੇ ਤੇਰੀ ਮਾਂ ਘਰ ਨਹੀਂ ਹੈਗੇ। ਦੂਜੀ ਗੱਲ ਮੈਂ ਕਿਹਾ ਉਹਨਾਂ ਨੇ ਤੇਰੀ ਕੀ ਹੈਲਪ ਕਰਨੀ ਆ, ਉਹਨਾਂ ਤੋਂ ਕੋਈ ਆਸ ਰੱਖ ਕੇ ਨਾ ਚੱਲੀ, ਕਿਉਂਕਿ ਤੂੰ ਸਾਨੂੰ ਆਪਣੇ ਹੱਕ ਤੋਂ ਹੀ ਉਦੋਂ ਨਾ ਕਰਤੀ ਸੀ। ਹੈਲਪ ਤੇ ਬੜੀ ਦੂਰ ਦੀ ਗੱਲ ਆ। ਤੇ ਅਸੀਂ ਕਿਹੜਾ ਹੁਣ ਜਦੋਂ ਤੂੰ ਨੀ ਰਿਸ਼ਤੇਦਾਰੀ ਦਾ ਮੂੰਹ ਰੱਖਿਆ ਤੇ ਅਸੀਂ ਕਿੱਥੋਂ ਰੱਖਾਂਗੇ ਫਿਰ?
ਨਾਲੇ ਪੁੱਤ ਆਪਾਂ ਇੰਨੇ ਜੋਗੇ ਕਿੱਥੇ ਵੀ ਜੇ- ਜੇ ਦੀ ਮਦਦ ਕਰੀਏ। ਹਾਂ।
ਮੰਮੀ, ਤੁਹਾਡਾ ਕੀ ਮਤਲਬ ਆ? ਜੇ ਤੁਸੀਂ ਇੰਨੇ ਜੋਗੇ ਅੱਜ ਹੁੰਦੇ ਕਿ ਤੁਹਾਡੇ ਕੋਲ ਪੈਸਾ ਹੁੰਦਾ ਤੇ ਕੀ ਤੁਸੀਂ ਉਹਦੀ ਮਦਦ ਕਰ ਦੇਣੀ?
ਹੂੰ, ਉਹੀ ਗੱਲਾਂ ਕਰਦੀ ਮਾਤਾ ਵੀ।
ਦੱਸੋ ਨਾ ਮੈਨੂੰ ਜਰਾ, ਆਹ ਕੀ ਗੱਲ ਹੋਈ ਮੰਮੀ?
ਇੱਕ ਵਾਰੀ ਨਹੀਂ ਮਾਤਾ ਨੇ ਦੋ ਦੋ ਵਾਰੀ ਮਨਾ ਕੀਤਾ ਸਾਨੂੰ। ਇੱਕ ਤੇ ਪੈਸੇ ਖਾ ਗਈ ਤੇ ਦੂਜੀ ਵਾਰੀ ਉਹਦੇ ਕੋਲ ਪੈਸੇ, ਚੱਲ ਮੈਂ ਮੈਂ ਕਿਹਾ ਰਹਿਣ ਦੇ, ਕੋਈ ਨਹੀਂ ਪੈਸੇ ਨਾ ਮੋੜ ਤੂੰ, ਪਰ ਚੱਲ ਕੋਈ ਨਹੀਂ ਸਾਡੀ ਹੈਲਪ ਹੀ ਕਰਦੇ ਹੁਣ, ਇਹਨੂੰ ਇੰਨਾ ਟਾਈਮ ਸਾਡਾ ਮਾੜਾ ਚੱਲਣ ਦਿਆ।
ਮੰਮੀ, ਇਹ ਮਤ ਭੁੱਲੋ ਕਿ ਤੁਹਾਡਾ ਪੁੱਤ ਮਰਨ ਨੂੰ ਤਿਆਰ ਹੋ ਗਿਆ ਸੀ ਤੇ ਸਾਡਾ ਘਰ ਮੂਧਾ ਹੋ ਜਾਣਾ ਸੀ। ਕੀ ਰਹਿਣਾ ਸੀ ਸਾਡੇ ਘਰ 'ਚ ਜੇ ਇਹਨਾਂ ਨੂੰ ਕੁਝ ਹੋ ਜਾਂਦਾ ਤੇ? ਦੱਸੋ ਕਿੰਨੇ ਕਮਾ ਕੇ ਲਿਆਉਣਾ ਸੀ?
ਇਸੇ ਹੀ ਲਿਆਉਣਾ ਹੈ ਕਿ ਹੋਰ ਕਿੰਨੇ ਪੁੱਤ ਲਿਆਉਣਾ ਹੈ ਮੇਰਾ ਤੇ।
ਤੇ ਫਿਰ ਉਹਨੇ ਇੱਕ ਵਾਰੀ ਮੰਮੀ ਸੋਚਿਆ ਵਾ ਕਿ ਉਹਨਾਂ ਦੇ ਘਰ ਦਾ ਕੀ ਬਣੂਗਾ, ਮੈਂ ਕੀ ਕਰਨ ਡਈ ਆ ਭੈਣ ਹੋ ਕੇ। ਅਜੇ ਕੋਈ ਸੱਤ ਬਗਾਨਾ ਕਰਦਾ ਨਾ ਤੇ ਫਿਰ ਕੋਈ ਗੱਲ ਨਹੀਂ। ਆਪਣੇ ਜਦੋਂ ਆਪਣਿਆਂ ਨੂੰ ਮਾਰਦੇ ਆ ਨਾ ਮੰਮੀ, ਬੜਾ ਦੁੱਖ ਲੱਗਦਾ ਜੇ।
ਜ਼ਿੰਦਗੀ ਮੁੱਦੀ ਪਲਟ ਜਾਂਦੀ ਜੇ।
ਤੇ ਉਹ ਗਾੜੀ ਤੇ ਉਹਦੇ ਆਉਣ ਡਈਆਂ ਵਾ, ਹੁਣ ਰਹਿ ਤੇ ਉਹਦੇ ਪੱਲੇ ਵੀ ਕੁਛ ਨਹੀਂ ਗਿਆ।
ਗਾੜੀ ਆਉਣ ਤੇ ਦਈਆਂ ਵਾ, ਪਰ ਜੇ ਉਧਰ ਕੋਈ ਉੱਨੀ ਇੱਕੀ ਹੋ ਜਾਂਦੀ, ਮੇਰੇ ਕੋਈ ਦਿਮਾਗ ਫਿਰ ਜਾਂਦਾ ਤੇ ਮੈਂ ਕੁਝ ਕਰ ਲੈਂਦਾ। ਮੈਂ ਉਹ ਤੁਹਾਡੇ ਕਰਕੇ ਮੁੜ ਆਇਆ ਉਦਣ।
ਨਾ ਨਾਲੇ ਰਣਜੀਤ, ਗਲਤ ਕੰਮਾਂ ਦੇ ਗਲਤ ਨਤੀਜੇ ਹੀ ਹੁੰਦੇ ਆ ਹਰ ਵਕਤ। ਇਹ ਦੋਵੇਂ ਜੀ ਮਾਰਦੇ ਠੱਗੀਆਂ ਠੋਰੀਆਂ। ਹੁਣ ਠੱਗੀਆਂ ਠੋਰੀਆਂ ਜਿਹੜੀਆਂ ਉਹ ਜ਼ਿਆਦਾ ਦਿਨ ਨਹੀਂ ਮੰਮੀ ਚੱਲਦੀਆਂ ਹੁੰਦੀਆਂ, ਉਹ ਇਹ ਕੁਝ ਹੋਣਾ ਹੀ ਹੋਣਾ ਵਾ। ਇਹਨਾਂ ਦੇ ਦਿਲ ਪਲਟਣੇ ਹੀ ਪਲਟਣੇ ਆ, ਜੋ ਮਰਜ਼ੀ ਕਰ ਲਓ।
ਨਾਲੇ ਪੁੱਤ ਹੁਣ ਹੋ ਗਈ ਦੁਨੀਆ ਸਿਆਣੀ, ਜਦੋਂ ਇੱਕ ਨਾ ਵੱਜੇ ਨਾ ਠੱਗੀ, ਫਿਰ ਲੋਕੀ ਵੇਖ ਨਹੀਂ ਲੈਂਦੇ ਵੀ ਉਹਦੇ ਨਾਲ ਵੱਜੀ, ਆਹ ਕੰਮ ਹੁਣ ਨਾ ਕਰੋ। ਠੱਗੀਆਂ ਥੋੜਾ ਹੁਣ ਸਾਰੀ ਉਮਰ ਵੱਜਦੀਆਂ ਰਹਿਣੀਆਂ ਨੇ।
ਨਾਲੇ ਕੱਲ ਮੈਨੂੰ ਫੇਰ ਆਂਦੀ ਸੀ ਮੁਸਕਾਨ ਦੇ ਘਰੇ ਮੇਰੇ ਨਾਲ ਚੱਲੀ। ਮੈਂ ਕਿਹਾ ਮੇਰੇ ਕੋਲ ਨਹੀਂ ਟਾਈਮ ਹੈਗਾ, ਉਹ ਛੱਡ ਕੇ ਗਈ ਮੈਨੂੰ ਘਰ ਤੇ ਮੈਂ ਮਗਰੋਂ ਮੈਂ ਕਿਹਾ ਕਿਤੇ ਨਹੀਂ ਜਾ ਸਕਦੀ। ਦੂਜੀ ਗੱਲ ਮੈਂ ਸਾਫ਼ ਮਨਾ ਕਰਤਾ ਵੀ ਨਾ ਤੇਰੀ ਹੈਲਪ ਰਣਜੀਤ ਨੇ ਕਰਨੀ ਉਹ ਤੇ ਨਾ ਮੰਮੀ ਨੇ ਕਰਨੀ। ਤੇ ਮੈਨੂੰ ਬਾਰ-ਬਾਰ ਇਹੋ ਗੱਲ ਆਖੀ ਜਾਂਦੀ ਸੀ ਕਿ ਮੇਰੀ ਮਾਂ ਵਾ, ਮੈਂ ਆਪੇ ਉਹਨੂੰ ਪੁੱਛ ਲੂੰਗੀ, ਮੇਰਾ ਭਰਾ ਮੈਂ ਉਹਨੂੰ ਆਪੇ ਪੁੱਛ ਲੂੰਗਾ। ਹੁਣ ਅੱਗੋਂ ਤੁਸੀਂ ਵੇਖ ਲਓ ਵੀ ਤੁਸੀਂ ਕੀ ਕਰਨਾ ਵਾ। ਜੇ ਤੁਸੀਂ ਉਹਦੀ ਹੁਣ ਹੈਲਪ ਕੀਤੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ ਰਣਜੀਤ, ਇਹ ਤੁਹਾਨੂੰ ਮੈਂ ਦੱਸਦਾ।
ਉਹ ਤੇਰੇ ਕਹਿਣ ਦੀ ਲੋ ਤੇਰੇ ਕਹਿਣ ਦੀ ਲੋੜ ਹੀ ਨਹੀਂ ਹੈ ਹੈਲਪ। ਦੱਸ, ਮੈਂ ਉਹਨੂੰ ਮੂੰਹ ਨਹੀਂ ਲਾਉਣਾ, ਸਗੋਂ ਮੈਂ ਤਾਂ ਆਪ ਕੱਢਣ ਨੂੰ ਚਾਹੁੰਦਾ ਘਰੋਂ ਉਹਨੂੰ। ਮੇਰੀ ਗੱਲ ਸੁਣ, ਮੇਰੀ ਭੈਣ ਹੈ, ਮੈਂ ਨਹੀਂ ਉਹਨੂੰ ਕੱਢ ਸਕਦਾ, ਪਰ ਤੇਰਾ ਫਰਜ਼ ਬਣਦਾ ਤੂੰ ਕੱਢ ਦੇ।
ਨਾਲੇ ਮੈਂ ਉਹਨੂੰ ਇਹ ਵੀ ਗੱਲ ਦੱਸੀ ਸੀ, ਮੈਂ ਕਿਹਾ ਵਿਮਲ ਦੀਦੀ ਹੁਣੀ ਆਏ ਸੀ ਤੇ ਸਾਨੂੰ ਪੈਸੇ ਦੇ ਕੇ ਗਏ ਆ।
ਹਾਂ। ਹੂੰ
ਤੇ ਕਹਿੰਦੀ ਵੀਰੇ ਹੁਣੀ ਕਿੱਧਰ ਗਏ? ਮੈਂ ਕਿਹਾ ਨਵਾਂ ਬਿਜ਼ਨਸ ਸਟਾਰਟ ਕਰਨ ਲੱਗੇ ਆ ਤੇ ਪੈਸੇ ਦੇਣ ਗਏ ਆ ਐਡਵਾਂਸ।
ਹੂੰ
ਤੇ ਅੱਗੋਂ ਫੇਰ ਟਿੱਚਰਾਂ ਕਰਨ ਲੱਗ ਪਈ, ਅਜੇ ਕਿਹੜਾ ਸੁਧਰੀ ਆ ਉਹ। ਕਹਿੰਦੀ ਵਿਮਲ ਦੀਦੀ ਹੁਣਾਂ ਨੇ, ਉਹਨਾਂ ਨੇ ਤੁਹਾਨੂੰ ਪੈਸੇ ਕਿੱਥੋਂ ਦੇਤੇ? ਆਂਦੀ ਤਰਪਾਈਆਂ ਕਰ ਕਰ ਜੋੜੇ ਸੀ ਉਹਨਾਂ ਨੇ, ਅਸੀਂ ਨੌ ਸੱਸ ਨੇ।
ਹੂੰ ਲੈ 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 ਦੱਸ ਮੰਮੀ, ਹੈਗੀ ਕੋਈ ਮਦਦ ਕਰਨ ਵਾਲੀ ਏ?
ਵਿਗੜੇ ਵੀ ਕ- ਵਿਗੜੇ ਵੀ ਕਦੀ ਸੁਧਰਦੇ ਆ। ਨਾਲੇ ਉਹ ਤੇ ਸੜ ਬਲ ਕੇ ਕੋਲਾ ਹੋ ਗਈ ਹੋਣੀ ਵੀ ਉਹ ਇਹਨਾਂ ਨੂੰ ਦੇ ਕੇ ਤੇ ਇਹਨਾਂ ਦਾ ਫਿਰ ਕੰਮ ਚੱਲ ਪੈਣਾ।
ਮੰਮੀ ਮੈਂ ਹੁਣ ਸਾਰਾ ਕੁਝ ਦੱਸਤਾ। ਮੈਂ ਕਿਹਾ ਮੇਰੀ ਗੱਲ ਸੁਣ ਲਾ, ਉਹਨਾਂ ਨੇ ਘਰ ਨਵਾਂ ਲੈ ਲਿਆ ਈ, ਕੋਠੀ ਫੇਰ ਨਵੀਂ ਬਣਨ ਡਈ ਉਹਨਾਂ ਦੀ, ਹੋਟਲ ਉਹਨਾਂ ਨੇ ਲੈ ਲਿਆ ਈ, ਤੇ ਮੈਂ ਕਿਹਾ ਦੁਕਾਨਾਂ ਵੀ ਲਈਆਂ ਈ। ਹੋਰ ਦੱਸ ਤੂੰ ਕੀ ਕਹਿੰਨੀ, ਮਿਹਨਤਾਂ ਨੂੰ ਫਲ ਲੱਗਦੇ ਈ।
ਮਿਹਨਤਾਂ ਨੂੰ ਕਿ ਉਹਨਾਂ ਮਿਹਨਤ ਕੀਤੀ ਨੂੰਹ ਸੱਸ ਨੇ।
ਮੈਨੂੰ ਇੱਕ ਗੱਲ ਦੱਸ ਮਾਤਾ, ਇੱਧਰ ਮੇਰੇ ਵੱਲ ਵੇਖ, ਇੱਧਰ ਗੱਲ ਸੁਣ ਮੇਰੀ।
ਹੂੰ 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 ਹੂੰ।
ਮੈਨੂੰ ਦੱਸ, ਇਹ ਆਪਣੀ ਮੈਂ ਹੈ- ਕੁੜੀ ਆ?
ਆਪਣੀ ਆ ਕਿ ਹੋਰ ਕਿਤੇ ਮੈਂ ਲਾਂਭੋ ਫੜ ਕੇ ਆਂਦੀ ਆ?
ਇਹ ਕਰਤੂਤਾਂ ਇਹਦੀ ਕਿਦਾਂ ਦੀ ਲੱਗਦੀਆਂ ਮੈਨੂੰ ਦੱਸੀ, ਇਹ ਕਿਹਦੇ ਤੇ ਗਈ ਆ?
ਮੈਨੂੰ ਕੀ ਪਤਾ ਹੁਣ ਕਿੱਥੇ ਗਈ ਆ। ਜੋ ਤੁਹਾਨੂੰ ਮੈਂ ਆਨੀ ਆ ਵੀ ਇਸ ਤਰ੍ਹਾਂ ਦੀ, ਉਦੋਂ ਮੇਰੇ ਤੇ ਤੁਸੀਂ ਆਖੇ ਨਹੀਂ ਜੇ ਲੱਗੇ।
ਭੈਣਾਂ ਭਰਾਵਾਂ ਤੇ ਜਾਨ ਦਿੰਦੀਆਂ ਨੇ, ਤੇ ਇਹਨੇ ਕੀ ਕਰਤੂਤ ਘੋਲੀ ਆ ਦੱਸੋ? ਇਹਨੇ ਸਾਡਾ ਹੀ ਹੱਕ ਨਹੀਂ ਦਿੱਤਾ ਸਾਨੂੰ, ਇਹਨੇ ਹੈਲਪ ਕੀ ਕਰਨੀ ਸੀ?
ਭਰਾਵਾ ਉਹਦੇ ਪੈ
ਉਹਦਾ ਮਾੜਾ ਜਿਹਾ ਦਿਲ ਨਹੀਂ ਕੀਤਾ ਵੀ ਮੈਂ ਉਧਰ ਵਿਮਲ ਵਿਮਲ ਦਾ ਦਿਲ ਵੇਖ ਤੇ ਇਹਦਾ ਦਿਲ ਵੇਖ। ਮੈਨੂੰ ਦੱਸ, ਮਾੜਾ ਜਿਹਾ ਵੀ ਇਹਦੇ ਮਾੜਾ ਜਿਹਾ ਦਿਲ 'ਚ ਨਹੀਂ ਇਹ ਆਈ ਵੀ ਮੇਰੇ ਭਰਾ ਤੇ ਆਹ ਦਿਨ ਚੱਲਣ ਦੇ ਆ, ਇੰਨੇ ਮਾੜੇ ਦਿਨ ਚੱਲਣ ਦੇ ਆ।
ਭਰਾਵਾ ਉਹਦੇ ਕੋਲ ਹੀ ਪੈਸੇ, ਉਹਦੇ ਤੇ ਡੇਲੇ ਪੁੱਠੇ ਹੋਏ, ਉਹਨੇ ਤੁਹਾਡੀ ਮਦਦ ਕੀ ਕਰਨੀ? ਉਹ ਤੇ ਆਪ ਹੀ ਸ਼ਰਗੁਰਲੇ ਡਾਉਂਦੀ ਤੇ ਵੇਖਿਆ ਆਈ ਕਿ ਨਹੀਂ ਉਸੇ ਟਿਕਾਣੇ। ਜਰ ਕੇ ਖਾਓ, ਆਹ ਕੁਛ ਨਹੀਂ ਹੁੰਦਾ ਫਿਰ। ਉਹਨੇ ਤੱਤਾ ਤੱਤਾ ਹੀ ਲੱਕ ਲਿਆ।
ਚਲੋ ਚਲੋ ਮੰਮੀ, ਮੈਂ ਤੁਹਾਨੂੰ ਦੱਸਤਾ ਜੇ ਵੀ ਉਹ ਆਹ ਕੰਮ ਭਾਲਦੀ ਫਿਰਦੀ ਜੇ, ਤੇ ਤੁਸੀਂ ਹੁਣ ਦੋਵੇਂ ਜਾਣੇ ਬਚ ਕੇ ਰਹੋ। ਇਹ ਨਹੀਂ ਆ ਕਿ ਵਿਮਲ ਦੀਦੀ ਨੇ ਸਾਡੀ ਹੈਲਪ ਕੀਤੀ ਆ, ਚਾਰ ਪੈਸੇ ਸਾਡੇ ਕੋਲ ਹੈਗੇ ਆ ਤੇ ਚੁੱਕ ਕੇ ਅਸੀਂ ਠਗਣੀ ਨੂੰ ਫੇਰ ਫੜਾ ਦਈਏ। ਉਹ ਨਹੀਂ ਜੇ ਕਿਸੇ ਦੀ ਬਣਨ ਵਾਲੀ। ਜੇ ਹੁਣ ਉਹਦੇ ਸਿਰ ਤੇ ਪਈ ਆ ਨਾ ਤੇ ਕੱਟੇ ਫਿਰ ਆਪ।
ਨਹੀਂ ਨਹੀਂ, ਕੋਈ ਟੈਨਸ਼ਨ ਵਾਲੀ ਲੈ,
ਚੱਲ ਤੂੰ ਖਾ ਬਣਾ, ਚਾਹ ਘੁੱਟ
ਬੈਠੋ, ਮੈਂ ਚਾਹ ਬਣਾ ਕੇ ਲਿਆਈ।
ਪੈਸੇ ਨਹੀਂ ਦਿੰਦਾ ਮੈਂ, ਕੁਛ ਵੀ ਨਹੀਂ ਦਿੰਦਾ ਉਹਨੂੰ ਮੈਂ।
ਲਿਆ ਬਣਾ ਕੇ ਤੂੰ।
ਅੱਧੇ ਤੇ ਮੈਂ ਐਡਵਾਂਸ ਫੜਾਇਆ, ਜਿਹੜੇ ਅਭੀ ਵੀ ਫੜਾ ਆਉਣੇ ਮੈਂ।
ਮੇਰੀ ਗੱਲ।
ਚੱਲ ਮਦਦ ਦੀ ਤੇ ਗੱਲ ਵੱਖਰੀ ਰਹੀ।
ਹੂੰ।
ਵੇਖ ਰਣਜੀਤ ਪੁੱਤ, ਮੈਂ ਸਾਰੀਆਂ ਗੱਲਾਂ ਤੁਹਾਡੀਆਂ ਸੁਣ ਲਈਆਂ। ਉਹ ਕੁੜੀ ਵੀ ਆਪਣੇ ਸਾਥ ਸ਼ੰਮੀ ਸਹੀ ਆ ਵੀ ਮੰਮੀ ਉਹਨੇ ਵੇਖ ਆਪਣੇ ਨਾਲ ਕੀਤਾ ਤੇ ਆਪਾਂ ਇਹ ਮਦਦ ਨਹੀਂ ਕਰਨੀ। ਉਹ ਤਾਂ ਪੁੱਤ ਮੈਨੂੰ ਪਤਾ ਵੀ ਐਡੀ ਵੱਡੀ ਉਹਨੇ ਆਪਣੇ ਨਾਲ ਠੱਗੀ ਮਾਰੀ, ਤੇ ਮੈਂ ਤੈਨੂੰ ਕਹੂੰਗੀ ਉਸੇ ਮੂੰਹ ਨਾਲ ਵੀ ਪੁੱਤ ਉਹਦੀ ਮਦਦ ਕਰ ਜਾਂ ਮੈਂ ਕਰਾਂ। ਇਹ ਗੱਲ ਤਾਂ ਪੁੱਤ ਹੋਣੀ ਨੀ ਗੀ ਮਦਦ ਵਾਲੀ, ਤੇ ਆਹ ਗੱਲ ਝੂਠੀ। ਜਿਸ ਤਰ੍ਹਾਂ ਸਾਰਦੀ ਆਪਣੇ ਘਰ ਸਾਰੇ, ਅਸੀਂ ਹੁਣ ਕਿਸ ਤਰ੍ਹਾਂ ਠੋਕਰਾਂ ਖਾ ਖਾ ਕੇ ਤੇ ਲੱਗੇ ਤਾਂ ਹੁਣ ਹੁਣ ਨਾ ਸਾਨੂੰ ਵਿਮਲ ਦੇ ਕੇ ਜਾਂਦੀ, ਆਪਾਂ ਕਿੱਥੋਂ ਤੁਰਨਾ ਸੀ? ਤੇ ਦੂਜੀ ਗੱਲ ਪੁੱਤ ਇਹ ਆ, ਉਹ ਵੀ ਘਰ ਦੀ ਧੀ ਆ, ਉਹ ਜਵਾਈ ਆ ਪੁੱਤ, ਉਹ ਫਰਜ਼ ਆਪਣੇ ਹੈਗੇ ਆ।
ਹੂੰ। ਤਾਂ ਫਰਜ਼ ਕਾਹਦੇ ਮਾਤਾ ਹੁਣ ਰਹਿ ਗਏ ਆ? ਵਿਆਹ ਕੇ ਤੋਰ ਦਿੱਤੀ ਆ, ਉਹ ਤਾਂ ਥੋੜਾ ਕੁ ਸਮਾਨ ਦਿੱਤਾ ਉਹਨੂੰ, ਫਰਜ਼ ਤੋਰ ਤੇ ਬਾਕੀ ਰਹਿੰਦਾ ਖਹਿੰਦਾ ਉਹ ਵੀ ਜੱਟ ਲਿਆ ਮੈਨੂੰ ਬਾਅਦ। ਹੁਣ ਫਰਜ਼ ਕਾਹਦਾ ਰਹਿ ਗਿਆ ਸੀ?
ਪੁੱਤ ਆਪਾਂ ਸਮਾਨ ਦੇਣ ਦੀ ਮੈਂ ਗੱਲ ਨਹੀਂ ਕਰਦੀ ਤੇ ਨਾ ਮੈਂ ਮਦਦ ਦੇਣ ਦੀ ਗੱਲ ਕਰਨ ਡਈ ਆ।
ਤੇ ਫੇਰ
ਵੇਖ ਪੁੱਤ, ਪ੍ਰਾਹੁਣਾ ਘਰ ਨਹੀਂ ਦੋ ਦਿਨ ਹੋ ਗਏ ਆਏ ਨੂੰ, ਆਪਾਂ ਨੂੰ ਪਤਾ ਲੈਣਾ ਚਾਹੀਦਾ ਉਹਦਾ ਵੀ ਉਹ ਕਿੱਥੇ ਆ। ਪੁੱਤ ਦਰ ਦਰ ਦੀਆਂ ਕਿਤੇ ਠੋਕਰਾਂ ਖਾਣ ਡਿਆ ਕੀ।
ਉਹ ਜਿੱਥੇ ਮਰਜ਼ੀ ਹੋਵੇ ਮਾਤਾ, ਮੈਂ ਕੀ ਕਰਾਂ?
ਨਹੀਂ ਪੁੱਤ, ਇਹ ਆਪਾਂ ਨੂੰ ਕਰਨਾ।
ਮੈਂ ਠੇਕਾ ਨਹੀਂ ਲਿਆ ਕਿਸੇ ਦਾ।
ਵੇਖ ਪੁੱਤ, ਮੈਂ ਵੀ ਮਾਂ ਵਾਂ ਤੇ ਤੂੰ ਵੀ ਭਰਾ ਵਾ, ਇਹ ਤੈਨੂੰ ਫਰਜ਼ ਆਪਾਂ ਨੂੰ ਨਿਭਾਉਣਾ ਪੈਣਾ। ਆਪਾਂ ਨੂੰ ਵੇਖੀਏ ਕਿੱਥੇ ਆ, ਕੀ ਕਰਦਾ ਵਾ। ਮਦਦ ਦੇਣ ਨੂੰ ਨਹੀਂ ਪੁੱਤ ਮੈਂ ਤੈਨੂੰ ਕਹਿੰਦੀ।
ਉਹ ਮੇਰਾ ਦਿਲ ਨਹੀਂ ਕਰਦਾ ਮਾਤਾ, ਮੈਂ ਸਿੱਧੀ ਜਿਹੀ ਗੱਲ ਦੱਸਾਂ, ਜੋ ਜੋ ਉਹਨਾਂ ਨੇ ਕੀਤਾ ਨਾ ਮੇਰੇ ਨਾਲ, ਮੇਰਾ ਤਾਂ ਸੱਚੀ ਦਿਲ ਨਹੀਂ ਕਰਦਾ।
ਪੁੱਤ ਭਾਵੇਂ ਕੀਤਾ ਵਾ ਭਾਵੇਂ ਨਹੀਂ ਕੀਤਾ, ਤੂੰ ਭਰਾ ਵਾ, ਮੈਂ ਮਾਂ ਵਾਂ, ਆਪਾਂ ਨੂੰ ਫਰਜ਼ ਨਿਭਾਉਣਾ ਪੈਣਾ। ਆਪਾਂ ਨੂੰ ਇਹ ਮਦਦ ਉਹਦੀ ਕਰਨੀ ਪੈਣੀ ਆ ਵੀ ਉਹ ਕਿੱਥੇ ਵੇਖੀਏ, ਉਹਨੂੰ ਘਰ ਲਿਆਈਏ, ਕਿਤੇ ਪੁੱਠੇ ਰਾਹ ਨਾ ਪੈ ਜੇ, ਕੋਈ ਸ਼ਰਾਬ ਪਾਣੀ ਅੱਗੇ ਪੀਣ ਡਿਆ ਤਾਂ ਕੋਈ ਹੋਰ ਨਾ ਚੰਦ ਚਾੜ ਮਾਰੇ।
ਉਹ ਮੇਰਾ ਨਹੀਂ ਦਿਲ ਕਰਦਾ, ਸਿੱਧੀ ਗੱਲ ਮਾਤਾ, ਸੱਚੀ ਦਾ ਮੈਂ ਵੀਹ ਵਾਰੀ ਸੋਚ ਲਈ ਇਹ ਗੱਲ।
ਚੱਲ ਪੁੱਤ, ਐਡਾ ਪੱਥਰ ਦਿਲ ਨਾ ਬਣ ਪੁੱਤ, ਭਲਕੇ ਕੋਈ ਅਬੀ ਨਬੀ ਹੋ ਗਈ ਨਾ, ਫੇਰ ਵੀ ਆਪਾਂ ਨੂੰ ਜਾਣਾ ਪੈਣਾ, ਤੇ ਮਹਾਰਾਜ ਨਾ ਕਰੇ ਆਪਾਂ ਪਹਿਲਾਂ ਹੀ ਵੇਖ ਲਈਏ। ਜੀ ਕਰੇ ਭਾਵੇਂ ਤੇਰਾ ਨਾ ਕਰੇ।
ਆਪਣੇ ਕਿਹੜੇ ਚੱਕਰ 'ਚ ਪਾਤਾ ਇਹ ਮਾਤਾ ਤੂੰ ਮੈਨੂੰ ਵੱਖਰਾ ਹੀ ਨਵਾਂ ਹੀ। ਮੇਰਾ ਤਾਂ ਸੱਚੀ ਦਿਲ ਨਹੀਂ ਕਰਦਾ। ਮੇਰੀ ਗੱਲ ਸੁਣ, ਵੇਖ ਲਾ ਜੇ ਤੈਨੂੰ ਸਹੀ ਲੱਗਦਾ ਤੇ ਤੇਰੇ ਕਹਿਣ ਤੇ ਚੱਲ ਜਾਨਾ ਵਾ, ਪਤਾ ਵਗੈਰਾ ਕਰ ਲੈਨੇ ਹੈ ਕਿੱਥੇ ਆ ਕਿੱਥੇ ਨਹੀਂ ਆ, ਵੇਖ ਲੈਣਾ ਮੈਨੂੰ ਕੀ ਆ।
ਤੇ ਪੁੱਤ ਪੁੱਤ ਸ- ਮੈਂ ਮਾਂ, ਮੈਨੂੰ ਸਹੀ ਲੱਗਣਾ, ਤੂੰ ਵੀ ਭਰਾ ਵਾਂ ਪੁੱਤ, ਅੰਦਰਾਂ ਮੇਰੀਆਂ ਵੀ ਤਪਦੀਆਂ ਵਾਂ। ਵੇਖਣਾ ਚਾਹੀਦਾ ਵੀ ਇਹ ਧੀ ਘਰ ਤੜਫਦੀ ਆ, ਉਹ ਕਿੱਥੇ ਤੁਰਿਆ ਫਿਰਦਾ, ਕਿਤੇ ਗਲੀਓ ਗਲੀ ਕੀਤਾ ਕੀ ਕਰਦਾ ਫਿਰਦਾ।
ਮੈਂ ਭਰਾ ਹੈਗਾ ਤਾਂ ਹਾਂ, ਪਰ ਭਰਾ ਰਹਿਣ ਨਹੀਂ ਨਾ ਦਿੱਤਾ ਉਹਨੇ।
ਚੱਲ ਕੋਈ ਨਹੀਂ, ਇੰਨਾ ਨਹੀਂ ਮਨ ਚ ਕੌੜਪੁਣਾ ਰੱਖੀਦਾ ਹੁੰਦਾ, ਤੂੰ ਭਰਾ ਵਾਂ, ਕੋਈ ਗੱਲ ਨਹੀਂ।
ਤੈਨੂੰ ਸਹੀ ਲੱਗਦਾ ਮਾਤਾ ਨਾ, ਜੋ ਤੈਨੂੰ ਸਹੀ ਲੱਗਦਾ ਵਾ, ਬਸ ਤੇਰੇ ਕਹਿਣ ਤੇ ਚੱਲ ਜਾਨਾ ਵਾ ਮੈਂ।
ਆ ਮੈਨੂੰ ਸਹੀ ਲੱਗਦਾ।
ਤੇਰਾ ਅੱਗੇ ਕਹਿਣਾ ਨਹੀਂ ਮੰਨਿਆ ਮੈਂ, ਚੱਲ ਘਾਟੇ ਖਾ ਬੈਠਾ ਵਾਂ, ਹੁਣ ਤੇਰੇ ਕਹਿਣ ਤੇ ਚੱਲ ਜਾਨਾ ਮੈਂ।
ਚੱਲ ਠੀਕ ਆ। ਚੱਲ ਪੁੱਤ, ਇਹ ਮੈਂ ਘਾਟੇ ਦੀ ਗੱਲ ਨਹੀਂ ਆਂਦੀ, ਇਹ ਆਪਣੀ ਘਰ ਦੀ ਇੱਜ਼ਤ ਦਾ ਸਵਾਲ ਆ। ਉਹ ਧੀ ਆ, ਉਹ ਜਵਾਈ ਆ। ਮੈਂ ਤੈਨੂੰ ਪੁੱਤ ਪੈਸੇ ਦੇਣ ਨੂੰ ਨਹੀਂ ਆਂਦੀ, ਮੈਂ ਸਿਰਫ ਇਹੋ ਆ ਵੀ ਉਹਨੂੰ ਵੇਖੀਏ ਵੀ ਕਿੱਥੇ ਆ ਉਹ।
ਸਮਝ ਗਿਆ ਗੱਲ ਤੇਰੀ ਮੈਂ, ਚੱਲ ਕੋਈ ਨਹੀਂ।